ਹਾਂਜੀ ਭਾਜੀ, ਕੀ ਨਾਂ ਹੈਗਾ ਜੀ?
ਨਾਮ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਕੀ ਗੱਲਬਾਤ ਹੋਈ ਜਿਹੜੀ ਅੱਜ ਤੁਸੀਂ ਇਕੱਠੇ ਹੋਏ ਸਾਰੇ ਰੇੜਾ?
ਸਰ ਜੀ, ਬੇਨਤੀ ਹੈ ਕਿ ਇਹ ਮਤਲਬ ਕਿ ਜਿੰਨੇ ਵੀ ਇਹ ਜਿਹੜੇ ਬੰਦੇ ਕੰਮ ਕਰ ਰਹੇ ਨੇ, ਇਹ ਅੱਜ ਬੇਰੁਜ਼ਗਾਰ ਹੋ ਕੇ ਬਹਿ ਗਏ ਨੇ। ਇਹਨਾਂ ਦੀਆਂ ਰੇਹੜੀਆਂ ਜ਼ਬਤ ਕਰੀ ਜਾ ਰਹੀ ਹੈ ਗੌਰਮੈਂਟ। ਇਹ ਜੇ ਅੱਜ ਇਹਨਾਂ ਨੂੰ ਰੇਹੜੀਆਂ ਜ਼ਬਤ ਕਰ ਦੇਣੀਆਂ ਵਾ ਤੇ ਜੇ ਇਹਨਾਂ ਨੂੰ ਕੋਈ ਰੁਜ਼ਗਾਰ ਦੇਣ ਵੀ, ਗੌਰਮੈਂਟ ਦੇ ਰੁਜ਼ਗਾਰ ਦੇਵੇ, ਇਹਨਾਂ ਨੂੰ ਬੇਲਦਾਰੀ ਦੀ ਕੋਈ ਭਰਤੀ ਦੇਵੇ ਵੀ। ਇਹ ਵਿਚਾਰੇ ਕਿੱਥੇ ਜਾਣਗੇ? ਪੰਜਾਹ ਪੰਜਾਹ ਹਜ਼ਾਰ ਰੁਪਇਆ ਲਾ ਕੇ ਅੱਜ ਰੇਹੜੀਆਂ ਇਹਨਾਂ ਦੀਆਂ ਖੋਹੀਆਂ ਜਾ ਰਹੀਆਂ ਵਾ ਵੀ।
ਇਹ
ਛੋਟੇ ਛੋਟੇ ਬੱਚੇ ਇਹਨਾਂ ਦੇ, ਪੰਜ ਕਿਲੋ ਕਣਕ ਦੇ ਨਾਲ ਕੀ ਸਾਡਾ ਗੁਜ਼ਾਰਾ ਹੁੰਦਾ ਵਾ ਵੀ।
ਜਿਹੜੀ ਅਹ, ਕੁਛ ਕਰ ਦਿੱਤੀਆਂ ਬੰਦ ਜੰਡਿਆਲਾ ਗੁਰੂ ਦੇ ਵਿੱਚ, ਕੁਛ ਰਹਿ ਗਈਆਂ, ਕਿੰਨੀਆਂ ਕੁ ਲਗਭਗ ਬੰਦ ਕੀਤੀਆਂ ਗਈਆਂ ਇਹ?
ਇਸ ਟਾਈਮ ਤੇ ਜਿਹੋ ਜਿਹਾ ਮਾਹੌਲ ਜਾਪਦਾ ਲੱਗਦਾ ਕਿ ਦੋ ਸੌ ਰੁਪਏ ਰੇਹੜੀ ਦੇ ਬੰਦ ਲਗਭਗ ਤਕਰੀਬਨ ਬੰਦ ਹੋ ਗਈਆਂ ਵਾ ਜੀ।
ਦੋ ਸੌ ਦੇ ਲਗਭਗ
ਹਾਂ, ਬਾਉਂਡ ਕਰ ਦਿੱਤੀਆਂ ਜੀ।
ਜੰਡਿਆਲਾ ਗੁਰੂ ਦੇ ਵਿੱਚ?
ਜੰਡਿਆਲਾ ਗੁਰੂ ਦੇ ਵਿੱਚ ਤੇ ਤਕਰੀਬਨ ਮਤਲਬ ਕਿ ਦਸ ਬਾਰਾਂ ਹੋਈਆਂ।
ਦਸ ਬਾਰਾਂ ਹੋ ਗਿਆ।
ਹਾਂਜੀ।
ਇਹ ਬਾਉਂਡ ਕਰਕੇ ਆਪਣੇ ਘਰਾਂ ਅਹ, ਥਾਣੇ 'ਚ ਲਵਾਈ ਜਾਂਦੇ ਆ?
ਹਾਂਜੀ, ਥਾਣੇ ਚ ਲਵਾਈ ਜਾ ਰਹੇ ਤੇ ਪੰਦਰਾਂ ਹਜ਼ਾਰ ਰੁਪਇਆ ਚਲਾਨ ਦਾ ਮੰਗਦੇ ਆ। ਗਰੀਬ ਬੰਦਾ ਕਿੱਥੋਂ? ਹੁਣ ਜਿਹਦੇ ਦੇਖੋ ਜੀ ਰੇਹੜੀ ਫੜੀ ਗਈ ਆ, ਉਹ ਵੀਹ ਵੀਹ ਦਿਨ ਹੋ ਗਏ ਘਰ ਬੈਠੇ ਨੂੰ, ਉਹ ਪੰਦਰਾਂ ਹਜ਼ਾਰ ਰੁਪਇਆ ਕਿੱਥੋਂ ਦਊਗਾ ਵੀ?
ਪੰਜਾਬ ਸਰਕਾਰ
ਇੱਕ ਹਜ਼ਾਰ ਰੁਪਇਆ, ਪੰਜ ਸੌ ਰੁਪਇਆ ਤੇ ਦਿਹਾੜੀ ਮ- ਬਣਦੀ ਆ ਵੀ ਇੱਥੋਂ ਜੀ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹ ਹੈ ਪੰਜਾਬ ਸਰਕਾਰ ਦੇ ਕੋਲੋਂ ਕਿ ਸਾਡੀਆਂ ਰੇਹੜੀਆਂ ਜਿਹੜੀਆਂ ਇਹ ਚਾਲੂ ਕੀਤੀਆਂ ਜਾਣ, ਜ਼ਬਤ ਨਾ ਕੀਤੀਆਂ ਜਾਣ। ਤੇ ਜੇ ਜ਼ਬਤ ਕਰਨੀਆਂ ਵਾ ਤੇ ਸਾਨੂੰ ਉਹ ਤੋਂ ਉਪਰੰਤ ਕੋਈ ਰੁਜ਼ਗਾਰ ਮਿਲਣਾ ਚਾਹੀਦਾ ਵਾ, ਬੇਲਦਾਰੀ ਦੀ ਭਰਤੀ ਦੇ ਦੇਣ।
ਜੇ ਤੁਹਾਡੀ ਇਹ ਮੰਗ ਨਹੀਂ ਮੰਨੀ ਜਾਂਦੀ, ਫਿਰ ਅਗਲਾ ਕਦਮ ਕੀ ਹੋਏਗਾ?
ਅਗਲਾ ਅਗਲਾ ਕਦਮ ਹੋਏਗਾ ਵੀ ਅਸੀਂ ਵੱਡਾ ਵੱਡੇ ਪੱਧਰ ਤੇ ਅਸੀਂ ਇਕੱਠ ਕਰਕੇ ਆਪਣੇ ਪਰਿਵਾਰ ਲੈ ਲੈ ਕੇ ਸੜਕਾਂ ਤੇ ਬਵਾਂਗੇ, ਥਾਣਿਆਂ ਤੇ ਬਵਾਂਗੇ, ਰੋਡ ਜਾਮ ਕਰਾਂਗੇ। ਫਿਰ ਸਾਡਾ ਤੇ ਇਹੋ ਮਸਲਾ ਵਾ ਜੀ।
ਜੰਡਿਆਲੇ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀਆਂ ਰੇਹੜੀਆਂ ਜ਼ਬਤ ਨਾ ਕੀਤੀਆਂ ਜਾਣ, ਸਾਨੂੰ ਚਲਾਉਣ ਦਿੱਤਾ ਆਰਡਰ ਮਿਲੇ ਵੀ।
ਭਾਜੀ, ਕੀ ਨਾਂ ਹੈਗਾ ਜੀ?
ਮੇਰਾ ਨਾਮ ਭਾਈ ਸਿਕੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰੇਹੜੀ ਯੂਨੀਅਨ ਜੰਡਿਆਲਾ ਗੁਰੂ ਤੋਂ। ਵੀਰ ਜੀ, ਸਾਡੀ ਨਾ ਕਿੰਨੇ ਦਿਨ ਹੋ ਗਏ ਵੀ ਸਾਨੂੰ ਬੜੀਆਂ ਪੁਲਿਸ ਪ੍ਰਸ਼ਾਸਨ ਬਹੁਤ ਜ਼ਿਆਦਾ ਸਾਨੂੰ ਨਾ ਪਰੇਸ਼ਾਨ ਕਰਦੀ ਪਈਆਂ ਵਾ। ਹੁਣ ਜਿੱਦਾਂ ਸਾਡਾ ਵੀਰ ਇੱਕ ਹੋਰ ਆ ਅ, ਰੇਹੜੀ ਵਾਲਾ, ਉਹਦਾ ਵੀਰ ਜੀ ਪੰਦਰਾਂ ਹਜ਼ਾਰ ਰੁਪਏ ਜੁਰਮਾਨਾ ਹੋਇਆ ਉਹਨੂੰ। ਅਸੀਂ ਵੀਰ ਜੀ ਰੋਡ ਤੇ ਜਾਂਦੇ ਪਏ ਆ ਤਾਂ ਉਹਨੂੰ ਬਸ ਘੇਰਿਆ ਤੇ ਪੰਦਰਾਂ ਹਜ਼ਾਰ ਰੁਪਏ ਜੁਰਮਾਨਾ ਕਰਤਾ ਵਾ। ਉਹ ਅੱਜ ਵੀਰ ਜੀ ਉਹ ਤਿੰਨਾਂ ਚੋਂ ਅ, ਮਤਲਬ ਅ, ਧੀਆਂ ਦਾ ਮਤਲਬ ਪਿਓ ਵਾ, ਤੇ ਉਹ ਵੀਰ ਜੀ ਪੰਦਰਾਂ ਹਜ਼ਾਰ ਰੁਪਏ ਜੁਰਮਾਨਾ ਕਿੱਥੋਂ ਤਾਰੂਗਾ ਉਹ? ਤੇ ਵੀਰ ਜੀ ਉਹ ਸੱਤ ਅੱਠ ਦਿਨ ਹੋ ਗਏ, ਦਸ ਦਿਨ ਹੋ ਗਏ ਪੂਰਾ ਘਰੇ ਬੈਠਾ ਵਾ ਵੀਰ ਜੀ, ਉਹ ਰੋਜੀ ਰੋਟੀ ਆਪਣੀ ਕਿੱਥੋਂ ਚਲਾਊਗਾ? ਜੇ ਵੀਰ ਜੀ ਹੁਣ ਆਹ ਬਜ਼ੁਰਗ ਬੰਦੇ ਸਾਡੇ ਵਿਚਾਰੇ ਰੋਜੀ ਰੋਟੀ ਕਮਾਉਂਦੇ ਆ, ਇਹ ਕੋਈ ਨਸ਼ਾ ਤਾਂ ਨਹੀਂ ਨਾ ਵੇਚਣ ਡਏ।
ਹਾਂਜੀ।
ਅਸੀਂ ਆਪਣੀ ਰੋਜੀ ਰੋਟੀ ਕਮਾਉਂਦੇ, ਸਾਨੂੰ ਪੁਲਿਸ ਪ੍ਰਸ਼ਾਸਨ ਉਹ ਵੀ ਨਹੀਂ, ਪੰਜਾਬ ਸਰਕਾਰਾਂ ਉਹ ਵੀ ਨਹੀਂ ਸਾਨੂੰ ਕਮਾਉਣ ਦੇਣ ਦੀਆਂ ਰੋਜੀ ਰੋਟੀ। ਅਸੀਂ ਕੋਈ ਕੋਈ ਕਿਸੇ ਨੂੰ ਡਾਕੇ ਨਹੀਂ ਮਾਰਦੇ, ਕੁਝ ਨਹੀਂ। ਅਸੀਂ ਆਪ ਵੇਖੋ ਸਾਡੀਆਂ ਰੇਹੜੀਆਂ ਸਾਰੀਆਂ ਖਲੋਤੀਆਂ, ਕੋਈ ਸਾਨੂੰ ਚਲਾ ਰੋਡ ਤੇ ਨਹੀਂ ਚੜ੍ਹਨ ਦਿੰਦੇ ਆ।
ਦੂਜੀ ਗੱਲ ਇਹ ਆ ਵੀ ਜਦੋਂ ਵੀ ਕਿਤੇ ਰੋਡ ਤੇ ਜਾਂਦੇ ਆ, ਸਾਨੂੰ ਇੰਨਾ ਡਰ ਰਹਿੰਦਾ ਵੀ ਕੋਈ ਘੇਰ ਨਾ ਲਵੇ। ਸਾਨੂੰ ਰਾਹ 'ਚ ਜਾਂਦਿਆਂ ਤਿੰਨ ਚਾਰ ਵਾਰ ਘੇਰਿਆ ਵੀ ਗਿਆ ਵਾ। ਸਾਡੇ ਸਾਰਿਆਂ ਨੂੰ, ਕਿਸੇ ਨੂੰ ਪੰਜ ਪੰਜ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਰੁਪਈਆ ਜੁਰਮਾਨਾ ਵੀ ਕੀਤਾ ਗਿਆ। ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ, ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਰੋਜੀ ਰੋਟੀ 'ਚ ਲੱਤ ਨਾ ਮਾਰੀ ਜਾਵੇ। ਸਾਨੂੰ ਸਾਰਿਆਂ ਨੂੰ ਬੜੀ ਵੀ ਚਲੋ ਅਸੀਂ ਆਪਣੀ ਜਿੰਨੀ ਜੋਗੀ ਥੋੜ੍ਹੀ ਬਹੁਤ ਰੋਜੀ ਰੋਟੀ ਸੌਖੀ ਖਾਣ ਦੇ ਤੇ ਸਾਨੂੰ ਖਾਧੀ ਜਾਣ ਦੇਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਕੀ ਨਾਂ ਹੈਗਾ ਜੀ?
ਮੇਰਾ ਨਾਮ ਜੀ ਲਖਵਿੰਦਰ ਸਿੰਘ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅੱਜ ਰੇਹੜੀ ਯੂਨੀਅਨ ਜੰਡਿਆਲਾ ਗੁਰੂ ਦਾ ਇਕੱਠ ਕੀਤਾ ਗਿਆ ਵਾ, ਜੋ ਕਿ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਹਾਈ ਕੋਰਟ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਜੋ ਰੁਜ਼ਗਾਰ ਇਹ ਜਗਾੜੂ ਰੇਹੜੀਆਂ ਨੇ ਬੰਦ ਕਰ ਦਿੱਤੀਆਂ ਜਾਣ। ਤੇ ਅਸੀਂ ਮਾਨਯੋਗ ਹਾਈ ਕੋਰਟ ਦੇ ਜੱਜ ਜੋ ਇਹ ਫੈਸਲਾ ਦੇ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਇੱਕ ਦੋ ਰੇਹੜੀਆਂ ਨਹੀਂ ਆ, ਇਹ ਹਜ਼ਾਰਾਂ ਦੀ ਤਾਦਾਦ ਵਿੱਚ ਬਣੀਆਂ ਹੋਈਆਂ ਨੇ।
ਹਾਂਜੀ।
ਤੇ ਉਹਨਾਂ ਦੇ ਹਜ਼ਾਰਾਂ ਹੀ ਜਿਹੜੇ ਪੀੜਤ ਇਸ ਤੋਂ ਹੁਕਮ ਤੋਂ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਵਾਸਤੇ ਵੀ ਫਿਰ ਕੁਝ ਸੋਚਿਆ ਜਾਵੇ, ਕਿਉਂਕਿ ਅੱਜ ਕੱਲ੍ਹ ਕਿਸੇ ਵੀ ਤਰ੍ਹਾਂ ਦਾ ਜੋ ਰੁਜ਼ਗਾਰ ਸ਼ੁਰੂ ਕੀਤਾ ਜਾਂਦਾ ਵਾ, ਉਹਦੇ ਵਾਸਤੇ ਸਾਨੂੰ ਕੋਈ ਲੋਨ ਨਹੀਂ ਦੇ ਰਿਹਾ। ਕੋਈ ਦਸ ਹਜ਼ਾਰ ਰੁਪਇਆ ਜਿਹੜਾ ਮਿਲਦਾ ਸੀ ਲੋਨ ਤੇ, ਅੱਠ ਹਜ਼ਾਰ ਰੁਪਇਆ ਉਹ ਦਿੰਦੇ ਸੀ, ਦਸ ਹਜ਼ਾਰ ਰੁਪਇਆ ਅਸੀਂ ਉਹਨਾਂ ਨੂੰ ਦਿੰਦੇ ਹਾਂ ਡੇਲੀ ਬੇਸ ਤੇ, ਉਹ ਵੀ ਅੱਜ ਕੱਲ੍ਹ ਸਾਨੂੰ ਨਹੀਂ ਮਿਲ ਰਿਹਾ, ਕਿਉਂਕਿ ਸਾਡੇ ਕੋਲ ਰੁਜ਼ਗਾਰ ਖੋਇਆ ਜਾ ਰਿਹਾ। ਰੁਜ਼ਗਾਰ ਹੀ ਕੋਈ ਨਹੀਂ ਹੈਗਾ ਤਾਂ ਸਾਨੂੰ ਪੈਸੇ ਕਿੱਥੋਂ ਮਿਲਣਗੇ? ਤੋ ਜਿਹੜਾ ਜੁਰਮਾਨਾ ਵਾ ਇਹ ਵੀ ਬਹੁਤ ਜ਼ਿਆਦਾ ਕੀਤਾ ਜਾ ਰਿਹਾ ਹੈ। ਕੋਈ ਦੋ ਚਾਰ ਹਜ਼ਾਰ ਰੁਪਇਆ ਜੁਰਮਾਨਾ ਹੋਵੇ ਤੇ ਬੰਦਾ ਆਪਣਾ ਦੇ ਸਕਦਾ ਵਾ। ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਜਿਹੜਾ ਰੇਹੜੀ ਨੂੰ ਆ ਫਾਈਨ ਪਾਇਆ ਜਾ ਰਿਹਾ ਵਾ, ਬਾਉਂਡ ਕੀਤੀਆਂ ਜਾ ਰਹੀਆਂ ਰੇਹੜੀਆਂ।
ਜਿਹੜੀ ਇਹ ਜੰਡਿਆਲਾ ਗੁਰੂ ਦੇ ਵਿੱਚ ਰੇਹੜੀਆਂ ਚਲਾ ਰਹੇ ਜਾਂ ਖਲੋਤੀਆਂ ਹੁੰਦੀਆਂ ਅੱਡੇ 'ਚ ਆਪਣੇ ਕਾਰੋਬਾਰ ਵਾਸਤੇ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਉਹਨਾਂ ਨੂੰ ਅਹ, ਪਹਿਲੋਂ ਕੋਈ ਵਾਰਨਿੰਗ ਦਿੱਤੀ ਗਈ ਜਾਂ ਕੋਈ ਅਹ, ਦੂਜਾ ਦਿੱਤਾ ਗਿਆ ਵਾ?
ਨੋਟਿਸ ਦਿੱਤਾ ਗਿਆ ਕੋਈ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਸਿੱਧੇ ਹਾਈ ਕੋਰਟ ਦੇ ਕਹਿ ਰਿਹਾ ਕਿ ਸਾਨੂੰ ਆਦੇਸ਼ ਹੈ। ਤੇ
ਉਹ ਹਾਈ ਕੋਰਟ ਦੀ ਜਿਹੜੀ ਆ ਲਿਖਤ ਆ, ਉਹ ਵੇਖੀ ਗਈ ਹੈ ਤੁਹਾਡੇ ਕੋਲ ਤੁਹਾਨੂੰ?
ਨਹੀਂ, ਸਾਨੂੰ ਕੋਈ ਉਹਦੇ ਬਾਰੇ ਦੱਸਿਆ ਨਹੀਂ ਗਿਆ, ਕਿਸੇ ਬਾਰੇ ਅਵੇਅਰਨੈਸ ਨਹੀਂ ਕੀਤਾ ਗਿਆ, ਤੇ ਸਾਡਾ ਸਿੱਧੀਆਂ ਜਿਹੜੀ ਰੇਹੜੀਆਂ ਨੇ ਬਾਉਂਡ ਕਰ ਦਿੱਤੀਆਂ ਜਾ ਰਹੀਆਂ ਚਲਾਨ ਕਰ ਕਰਕੇ ਜੀ। ਚਲਾਨ ਵੀ ਬਹੁਤ ਮੋਟੇ ਹੋ ਰਹੇ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਸਾਡੇ ਚਲਾਨ ਹੋਏ ਇੱਥੇ ਜੰਡਿਆਲੇ ਗੁਰੂ ਦੇ ਵਿੱਚ ਵੀ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਪ੍ਰਸ਼ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਜਾਂ ਤਾਂ ਫਿਰ ਸਾਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ, ਕਿਉਂਕਿ ਪਹਿਲੇ ਹੀ ਬਹੁਤ ਜਿਹੜੇ ਵਿਹਲੇ ਹੋਏ ਨੇ, ਫਿਰ ਚੋਰੀਆਂ ਕਰਨਗੇ, ਡਾਕੇ ਮਾਰਨਗੇ, ਫਿਰ ਇਸੇ ਪਾਸੇ ਆਉਣਗੇ ਲੋਕ, ਹੋਰ ਕੀ ਕਰਨਾ। ਬੇਰੁਜ਼ਗਾਰੀ ਤਾਂ ਪਹਿਲਾਂ ਹੀ ਜੋ ਮਾਹੌਲ ਚੱਲ ਰਿਹਾ ਵਾ ਇਸ ਟਾਈਮ ਤੇ ਪੰਜਾਬ ਦੇ ਵਿੱਚ ਬਹੁਤ ਬੁਰੀ ਤਾਂ ਬੁਰੀ ਹਾਲਤ ਹੈ। ਅਨੁਸ਼ਾਸਨ ਨਹੀਂ ਕੋਈ ਹੈਗਾ ਇੱਥੇ ਵੀ। ਪੁਲਿਸ ਪੁਲਿਸ ਨੂੰ ਵੀ ਬੇਨਤੀ ਹੈ ਕਿ ਉਹ ਸਾਨੂੰ ਗਰੀਬਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਸੋ ਇਹੀ ਮੈਂ ਕਹਿਣਾ ਚਾਹੁੰਦਾ ਵਾਂ, ਜਾਂ ਤਾਂ ਸਾਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ।
ਪੱਤਰਕਾਰ ਨੂੰ ਦਿੱਤਾ ਜਾਂਦੇ ਤੇ ਆਪਾਂ ਨੂੰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜ ਕੁਮਾਰ ਜੰਡਿਆਲਾ ਗੁਰੂ ਤੋਂ ਬੋਲਦਾ ਹਾਂ, ਰੇਹੜੀ ਯੂਨੀਅਨ ਦੇ ਪ੍ਰਧਾਨ। ਕਿ ਸਾਡੇ ਰੇਹੜੀ ਯੂਨੀਅਨ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਰੋਡ ਦੇ ਉੱਤੇ ਚੱਲਣ, ਹੈਵੀ ਰੋਡ ਤੇ ਨਹੀਂ ਚੱਲਣ ਦੇ ਦਿੰਦੇ।
ਹਾਂਜੀ।
ਜੇ ਇਹਨਾਂ ਨੂੰ ਕੋਈ ਟੈਕਸ ਦੀ ਆ ਤੇ ਸਾਨੂੰ ਵੀ ਗੱਡੀਆਂ ਨੂੰ ਟੈਕਸ ਲਾ ਦੇਣ, ਤੇ ਜੋ ਪੰਜ ਚਾਰ ਹਜ਼ਾਰ ਰੁਪਇਆ ਇਹੀ ਸਾਲ ਦਾ ਤਾਰ ਸਕੀਏ। ਜੇ ਆਪਾਂ ਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਲੋਨ ਆਪਣਾ ਜੁਰਮਾਨਾ ਪਾ ਰਹੇ ਆ, ਤੇ ਇਹ ਕਿਸ ਤਰ੍ਹਾਂ ਤਾਰ ਸਕਦੇ ਜਿਹੜਾ ਤਿੰਨ ਚਾਰ ਸੌ ਰੁਪਇਆ ਦਿਹਾੜੀ ਬਣਾਉਂਦਾ ਬੰਦਾ?
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲੋਂ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਰੁਜ਼ਗਾਰ ਭੱਤਾ ਦਿੱਤਾ ਜਾਵੇ, ਨਹੀਂ ਤਾਂ ਸਾਡੀਆਂ ਰੇਹੜੀਆਂ ਚੱਲੀਆਂ ਜਾਣ।